ਬੀਤੀ ਰਾਤ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਹਮਲੇ ਤੋਂ ਬਾਅਦ ਲਗਾਤਾਰ ਹੀ ਪੂਰੇ ਪੰਜਾਬ ਵਿੱਚ ਪੁਲਿਸ ਵੱਲੋਂ ਸਪੈਸ਼ਲ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਪਰ ਪੁਲਿਸ ਵੱਲੋਂ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਅਤੇ ਇਸ ਦੌਰਾਨ ਰੇਲਵੇ ਸਟੇਸ਼ਨ ਤੇ ਆਉਣ ਜਾਣ ਵਾਲੇ ਯਾਤਰੀਆਂ ਦੀ ਬੈਗ ਦੀ ਚੈੱਕ ਕੀਤੇ ਗਏ ਅਤੇ ਡੌਗ ਸਕੁਆਡ ਦੀਆਂ ਟੀਮਾਂ ਦੇ ਨਾਲ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ। ਇਸ ਦੌਰਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਪੰਜਾਬ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਉਸ ਨੂੰ ਲੈ ਕੇ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ।
ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਹਾਂ, ਸੋ that overall security ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ। ਜੇ ਕੋਈ ਸ਼ੱਕੀ ਬੰਦੇ ਟ੍ਰੇਨ ਚੋਂ ਆਉਂਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ, ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਹੈ, ਸੋ ਅਸੀਂ ਉਸ ਤੇ ਕਾਰਵਾਈ ਕਰ ਸਕੀਏ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿੰਦਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇੰਸ਼ੋਰ ਕੀਤੀ ਜਾਵੇ। ਸੋ ਉਹਦੇ ਚ ਅਸੀਂ ਸਾਰਾ ਜਿਹੜਾ ਨੈਕਸਟ, ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਹੈ ਥ੍ਰੈਟਨਡ ਪਰਸਨ ਦੀ ਔਰ ਵਲਨਰੇਬਲ ਜਗ੍ਹਾ ਦੀ, ਗਵਰਨਮੈਂਟ ਬਿਲਡਿੰਗ ਦੀ, ਉਹ ਵੀ ਨਾਲ ਨਾਲ ਅਸੀਂ ਅਹ, ਜਿਹੜੀ ਹੈ ਸਿਕਿਉਰ ਕਰ ਰਹੇ ਹਾਂ ਔਰ ਇਹ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ। ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮੁਹਿੰਮ ਛੇੜੀ ਹੋਈ ਹੈ, ਉਹ 'ਚ ਬੜੀ ਵੱਡੀਆਂ ਕਾਮਯਾਬੀਆਂ ਆਪਾਂ ਨੂੰ ਮਿਲੀਆਂ। ਹੁਣ ਵੀ ਜਿਹੜੀ ਹੈ ਇਹਦੇ 'ਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ। ਉਹਦੇ 'ਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਇਰਸ ਨੇ, ਉਹਨਾਂ ਨੂੰ ਵੀ ਅਸੀਂ ਅਹ, ਪਿਛਲੇ ਦਿਨਾਂ 'ਚ ਫੜਨ 'ਚ ਕਾਫੀ ਕਾਮਯਾਬ ਹੋਏ ਹਾਂ ਔਰ ਵੱਡੀਆਂ ਰਿਕਵਰੀਆਂ ਹੋਈਆਂ, ਜਿਵੇਂ ਤੁਹਾਨੂੰ ਪਤਾ ਹੀ ਹੈ। ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਟੀ ਬਣਾਇਆ, ਉਸ ਤੇ ਵੀ ਹੁਣ ਕੰਮ ਕੀਤਾ ਜਾ
ਅੰਮ੍ਰਿਤਸਰ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਤੇ ਅੱਜ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਆਖਿਆ ਕਿ ਜਿੱਥੇ ਸ਼ਹਿਰ ਵਿੱਚ ਵੱਖ-ਵੱਖ ਥਾਂ ਤੇ ਨਾਕੇ ਲਗਾ ਕੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਸੇ ਤਹਿਤ ਹੀ ਅੱਜ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਗਈ। Amritsar Fastway khabarnama ਲਈ ਰਕੇਸ਼ ਕੁਮਾਰ।